ਹਾਂਜੀ, ਪਰਮ ਪਿਆਰੇ ਵੀਰ, ਬਜ਼ੁਰਗ, ਬੱਚੇ ਔਰ ਮਾਤਾ, ਭੈਣਾਂ, ਬੀਬੀਆਂ, ਸਭ ਦੇ ਅੱਗੇ, ਸਾਰੀਆਂ ਸੰਗਤਾਂ ਦੇ ਅੱਗੇ ਮੇਰੇ ਵੱਲੋਂ ਪ੍ਰਣਾਮ ਮਨਜ਼ੂਰ ਕਰਨਾ। ਤੇ ਉਦੋਂ ਬਾਅਦ ਇੱਕ ਸਾਡੇ ਗੁਰੂਆਂ ਨੇ ਸਾਨੂੰ ਕਸਵੱਟੀ ਦਿੱਤੀ ਹੈ ਇੱਕ, ਉਹ ਕਸਵੱਟੀ ਵੱਲ ਖਿਆਲ ਕਰਿਓ। ਉਹ ਕਸਵੱਟੀ ਕੀ ਹੈ? ਉਹ ਸਾਡੇ ਜੀਵਨ ਦੀ ਪਰਖ ਕਰਦੀ ਹੈ, ਸਾਡੇ ਸਰੀਰ ਦੀ ਪਰਖ ਕਰਦੀ ਹੈ। ਜਿਨ੍ਹਾਂ ਨੇ ਸਾਡੇ ਵਾਸਤੇ ਆਪਦੇ ਘਰ ਬਾਰ ਪਰਿਵਾਰ ਵੀ ਛੱਡਤੇ ਤੇ ਸਾਡੇ ਖਾਤਰ ਉਹਨਾਂ ਨੇ ਆਪਾ ਵੀ ਵਾਰ ਦਿੱਤਾ, ਉਹਨਾਂ ਬਜ਼ੁਰਗਾਂ ਦੇ, ਉਹਨਾਂ ਸਤਿਗੁਰੂਆਂ ਦੇ, ਸੱਚੇ ਪਾਤਸ਼ਾਹ ਦੇ ਚਰਨਾਂ ਵੱਲ ਸਾਰੀ ਸੰਗਤ ਦਾ ਧਿਆਨ ਹੋਵੇ ਤੇ ਮਨ ਦੇ ਵਿੱਚ ਉਹਨਾਂ ਦੇ ਚਰਨਾਂ ਦੇ ਚਿੰਨ੍ਹਾਂ ਦਾ ਉਸਾਰਨਾ ਹੋਵੇ ਤੇ ਫਿਰ ਮੁਖ ਪਵਿੱਤਰ ਕਰਨਾ ਹੋਵੇ। ਉਹ ਸਾਰੀਆਂ ਸੰਗਤਾਂ ਨੇ ਗੱਜ ਕੇ ਬੋਲਣਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਦੇਣਾ ਧਿਆਨ ਕਿ ਬੱਚੇ ਤੁਹਾਡੀ ਸੇਵਾ ਦੇ ਖਾਤਰ ਬਹੁਤ ਸਾਰੀਆਂ ਕੈਸਟਾਂ ਕਰ ਕਰਕੇ ਲੈ ਗਏ ਵੀਡੀਓ, ਤੇ ਫੇਰ ਅੱਜ ਦਸ ਦੇ ਕੋਲੇ ਆਏ ਨੇ ਵੀ ਮਹਾਰਾਜ ਕੋਈ ਹੋਰ ਵੀ ਸਾਡੇ ਅੱਗੇ ਵਰਣਨ ਕਰੋ। ਤੋ ਮੈਂ ਸਾਰਿਆਂ ਸੰਗਤਾਂ ਦੇ ਅੱਗੇ ਇੱਕ ਵਰਣਨ ਕਰਦਾ ਹਾਂ ਕਿ ਇਸ ਦੁਨੀਆ ਦੇ ਵਿੱਚ ਰਾਜੇ ਮਹਾਰਾਜੇ ਚੱਕਰਵਰਤੀ ਵੀ ਰਾਜੇ ਹੋ ਲਏ, ਇਹ ਦੁਨੀਆ ਦੇ ਉੱਤੇ ਘਾਟਾ ਕੋਈ ਨਹੀਂ। ਸਾਡੇ ਇਸ ਹਿੰਦੁਸਤਾਨ ਦੇ ਵਿੱਚ ਐਸੇ ਬਾਦਸ਼ਾਹ ਵੀ ਹੋ ਗਏ ਜਿਨ੍ਹਾਂ ਨੇ ਹਰ ਇੱਕ ਮੁਲਕ ਦੇ ਉੱਤੇ ਰਾਜ ਕੀਤਾ। ਏਡੇ ਏਡੇ ਬਾਦਸ਼ਾਹ ਸਾਡੇ ਵੀਰ ਛਤਰੀ, ਤੁਹਾਡੇ ਜ਼ਿਮੀਂਦਾਰ ਬਜ਼ੁਰਗ ਇਸ ਭਾਰਤ ਵਰਸ਼ ਦੇ ਵਿੱਚ ਜਨਮ ਲੈ ਕੇ ਇੱਥੋਂ ਤੱਕ ਵੀ ਕਰਨੀਆਂ ਕਰ ਗਏ ਨੇ ਤੇ ਉਹਨਾਂ ਦੀ ਬੰਸਾਵਲੀ ਨੂੰ ਅੱਜ ਆਪਾਂ ਸਾਰੇ ਹੀ ਵਿੱਚ ਹੀ ਰਲ ਮਿਲ ਕੇ ਰਿਸ਼ੀਆਂ ਮੁਨੀਆਂ ਦੇ ਤੇ ਛਤਰੀ ਵੀਰਾਂ ਦੇ ਸਾਰੇ ਆਪਾਂ ਉਹਨਾਂ ਦੇ ਬੱਚੇ ਹਾਂ, ਉਹਨਾਂ ਦੀ ਕੌਮਾਂ ਦੇ ਚਿੰਨ੍ਹ ਹਾਂ। ਤੋ ਅੱਜ ਮੈਂ ਤੁਹਾਡੇ ਅੱਗੇ ਇੱਕ ਰਾਜਾ ਭੋਜ, ਦੇਸ਼ ਪੱਧਰ ਦਾ ਵਿਦਵਾਨ, ਜ਼ਿਮੀਂਦਾਰ ਘਰ ਦਾ ਜਨਮ ਤੇ ਪੜ੍ਹਿਆ ਲਿਖਿਆ, ਪੰਡਤਾਂ ਨੂੰ ਮਾਤ ਕਰਨ ਵਾਲਾ, ਪੰਡਤਾਂ ਦੀ ਪਰਖ ਕਰਨੇ ਵਾਲਾ, ਰਤਨਾਂ ਚੋਂ ਰਤਨ ਚੁਣਨੇ ਵਾਲਾ, ਉਸ ਰਾਜਾ ਦੀ ਮੈਂ ਅੱਜ ਤੁਹਾਡੇ ਅੱਗੇ ਇੱਕ ਬੇਨਤੀ ਕਰਦਾ ਹਾਂ, ਉਹਦੀ ਕਹਾਣੀ ਸੰਗਤਾਂ ਦੀ ਭੇਟਾ ਕਰਦਾ ਹਾਂ, ਪਿਆਰ ਨਾਲ ਸਰਵਣ ਕਰਨਾ। ਤੇ ਰਾਜਾ ਭੋਜ ਧਾਰੀ ਧਾਰਾ ਨਗਰੀ ਦਾ ਸੀ। ਧਾਰਾ ਨਗਰੀ ਦੇ ਵਿੱਚ ਉਹ ਪੰਡਤ ਉਹਦੇ ਕੋਲ ਬੜੇ ਬੜੇ ਆਉਂਦੇ ਹੁੰਦੇ ਵਿਦਵਾਨ, ਕਾਸੀ ਜੀ ਤੱਕਰ ਦੇ ਵਿਦਵਾਨ ਜਾਂਦੇ ਹੁੰਦੇ। ਸਭ ਦੀਆਂ ਉਹ ਕਥਾ ਵਾਰਤਾ ਸੁਣਦਾ ਤੇ ਸੁਣਾਉਂਦਾ ਵੀ, ਜਵਾਬ ਦਿੰਦਾ ਵੀ ਤੇ ਲੈਂਦਾ ਵੀ।
ਪਰ ਸਾਰੇ ਦਿਨ ਪਾ ਕੇ ਉਹਨੇ ਸਾਰੇ ਪੰਡਤਾਂ ਚੋਂ ਪੰਡਤ ਇੱਕ ਚੁਣਿਆ। ਲੱਖਾਂ ਅਰਬਾਂ ਪੰਡਤਾਂ ਦੇ ਵਿੱਚੋਂ ਇੱਕ ਪੰਡਤ ਉਹਨੇ ਰਤਨ ਪਾਇਆ। ਉਹ ਰਤਨ ਕਿਹੜਾ? ਜਿਹਦਾ ਨਾਮ ਕਵੀ ਕਾਲੀਦਾਸ ਸੀ। ਉਹ ਪਾਲਿਆ ਤੇ ਆਪਣਾ ਉਹ ਵਜ਼ੀਰ ਬਣਾਇਆ ਕਾਲੀਦਾਸ ਨੂੰ। ਉਸ ਧਾਰਾ ਨਗਰੀ ਦੇ ਵਿੱਚ ਇੱਕ ਬ੍ਰਾਹਮਣ ਗਰੀਬ ਦੀ ਕੰਨਿਆ ਵੀ ਸੀ। ਉਹ ਜਿਹਦੇ ਘਰ ਕੰਨਿਆ ਸੀ, ਉਹਦੇ ਘਰ ਤਿੰਨ ਕੰਨਿਆ ਹੋਰ ਬ੍ਰਾਹਮਣਾਂ ਦੀਆਂ ਵੀ ਸਨ। ਚਾਰ ਪੁੱਤਰ ਤੇ ਧਾਰਾ ਨਗਰੀ ਦੇ ਬ੍ਰਾਹਮਣ ਦੇ। ਉਸ ਘਰ ਦੇ ਵਿੱਚ ਇੱਕ ਵਿਆਹ ਸ਼ਾਦੀ ਰੱਖੀ ਗਈ, ਸਾਂਝਾ ਗਰੁੱਪ। ਉਹ ਗਰੁੱਪ ਦੀ ਸ਼ਾਦੀ ਦੇ ਵਿੱਚ ਸਾਰੇ ਥਾਈਂ ਰਿਸ਼ਤੇਦਾਰਾਂ ਨੂੰ, ਭੈਣਾਂ ਭਾਈਆਂ ਨੂੰ, ਮਿੱਤਰਾਂ ਦੋਸਤਾਂ ਨੂੰ, ਸਭ ਨੂੰ ਚਿੱਠੀਆਂ ਪਾ ਪਾ ਕੇ ਸੱਦਿਆ ਗਿਆ। ਸਾਰੇ ਪਹੁੰਚ ਗਏ। ਉਹ ਜਿਹੜਾ ਗਰੀਬ ਬ੍ਰਾਹਮਣ ਸੀ ਵਿਚਾਰਾ, ਉਹ ਵੀ ਪਹੁੰਚ ਗਿਆ, ਜਿਹਦੀ ਕੰਨਿਆ ਉਸ ਘਰੇ ਸੀ। ਉਹਨਾਂ ਨੇ ਸਾਰਿਆਂ ਨੇ ਸੋਚਿਆ, ਅੱਜ ਉਹ ਸਮਾਂ ਆ ਗਿਆ ਦੋਸਤੋ, ਕੋਈ ਗਰੀਬ ਨੂੰ ਫਿੱਟ ਨਹੀਂ ਮੰਨਦਾ। ਪਰ ਗਰੀਬ ਨੂੰ ਗਰੀਬ ਨਾ ਸਮਝਿਓ, ਮੇਰੀ ਗੱਲ ਦਾ ਤੱਤ ਕੱਢੋ। ਦਿਨ ਪਾ ਕੇ ਤੁਹਾਡੇ ਤੇ ਵੀ ਰੱਬ ਉਹ ਗਰੀਬੀ ਭੇਜ ਸਕਦਾ। ਜਿਹਨੂੰ ਅੱਜ ਤੁਸੀਂ ਗਰੀਬ ਸਮਝਦੇ ਹੋ, ਉਹ ਕੱਲ੍ਹ ਨੂੰ ਫਿਰ ਤੁਹਾਨੂੰ ਬਰਾਬਰ ਨਹੀਂ ਬਹਾਉਂਦਾ। ਇਹ ਵੀ ਧਿਆਨ ਦੇਣਾ। ਸਭ ਰਿਸ਼ਤੇਦਾਰ ਭੈਣ ਭਾਈ ਉਹਨਾਂ ਨੂੰ ਇੱਕ ਰੂਪ ਦੇ ਵਿੱਚ ਹੋਣਾ ਚਾਹੀਦਾ। ਸਾਡੀ ਰਿਸ਼ਤੇਦਾਰ ਦੇ ਵਿੱਚ ਮੇਰਾ ਇੱਕ ਭਣੋਈਆ ਗਰੀਬ ਸੀ ਵਿਚਾਰਾ, ਉਸ ਘਰੇ ਮੇਰੀ ਭੈਣ ਸੀ। ਮੈਂ ਉਹਨੂੰ ਸਾਰੀ ਦੁਨੀਆ 'ਚ ਜ਼ਾਹਿਰ ਨਹੀਂ ਹੋਣ ਦਿੱਤਾ ਵੀ ਇਹ ਗਰੀਬ ਹੈ। ਆਪਦੇ ਰਿਸ਼ਤੇਦਾਰਾਂ 'ਚ ਨਹੀਂ ਪ੍ਰਗਟ ਹੋਣ ਦਿੱਤਾ। ਨਿਉਂਦਾ ਕੋਕਾ ਮੈਂ ਆਪਦੀ ਜੇਬ 'ਚ ਕਹਿ ਦੇਣਾ ਵੀ ਮੇਰੀ ਜੇਬ 'ਚ ਵੀ ਨੇ ਮੈਨੂੰ ਪਹਿਲਾਂ ਹੀ ਫੜਾ ਦਿੱਤਾ। ਉਹ ਵੀ ਮੈਂ ਇਉਂ ਵੀ ਕਰਦਾ ਰਿਹਾ। ਇਸ ਕਰਕੇ ਹੀ ਮੈਂ ਸਾਰੇ ਭੈਣ ਭਾਈਆਂ ਨੂੰ ਸਿੱਖਿਆ ਦਿੰਦਾ ਕਿ ਕਦੇ ਗਰੀਬ ਨੂੰ ਗਰੀਬ ਨਾ ਸਮਝ। ਦਿਨ ਪਾ ਕੇ ਉਹ ਪਰਮਾਤਮਾ ਦੇ ਚੱਕਰ ਨੇ ਉਹਨੂੰ ਵੱਡਾ ਵੀ ਕਰ ਸਕਦਾ, ਰੰਕ ਕੋ ਰਾਜ ਵੀ ਦੇ ਸਕਦਾ, ਰਾਜੇ ਨੂੰ ਭੀਖ ਵੀ ਮੰਗਾ ਸਕਦਾ, ਉਹਦੇ ਹੱਥ ਦੀਆਂ ਖੇਡਾਂ ਨੇ। ਉਹ ਰਿਸ਼ਤੇਦਾਰਾਂ ਨੇ ਕਿਹਾ ਵੀ ਇਹ ਗਰੀਬ ਆਪਣੇ 'ਚ ਸੋਹਣਾ ਨਹੀਂ ਲੱਗਣਾ, ਚਲੋ ਇਹਨੂੰ ਆਪਾਂ ਬਾਹਰ ਮੰਜੀ ਡਾਹ ਦਿਓ, ਬਾਹਰਲੇ ਘਰ ਪਾ ਦਿਓ। ਉਹ ਬਾਹਰਲੇ ਘਰ ਪਾਇਆ ਗਿਆ, ਭਾਈਚਾਰਾ ਇਕੱਠਾ ਹੋਣ ਲੱਗ ਗਿਆ, ਕੜਾਹੀਆਂ ਚੜ੍ਹ ਗਈਆਂ, ਸਾਰਾ ਸਾਜ਼ ਬਾਜ਼ ਇਕੱਠਾ ਹੋ ਗਿਆ। ਜਿਹੜੀ ਉਹਦੇ ਘਰ ਵਾਲੀ, ਜਿਹੜੀ ਉਹਦੀ ਕੰਨਿਆ ਸੀ, ਉਹ ਹੁਣ ਗਰੀਬਣੀ ਉਹ ਸੀ, ਜੇ ਉਹ ਪਿਤਾ ਭਗਤ ਸੀ, ਉਹ ਭਗਤਣੀ ਸੀ। ਜੋ ਮਾਤਾ ਪਿਤਾ ਦੇ ਚਿੰਨ੍ਹ ਹੋਣਗੇ ਬੱਚਿਆਂ 'ਚ ਥੋੜ੍ਹੇ ਬਾਹਲੇ ਆ ਹੀ ਜਾਂਦੇ।
ਜੋ ਮਾਤਾ ਪਿਤਾ ਦੇ ਵਿੱਚ ਜੇ ਬੁਰਿਆਈ ਹੈ ਤਾਂ ਉਹ ਬੁਰਿਆਈ ਵੀ ਹੈ ਖਿੰਡ ਜੂਗੀ ਪਰਿਵਾਰ, ਜੇ ਭਲਾਈ ਹੈ ਤਾਂ ਭਲਾਈ ਵੀ ਖਿੰਡੂਗੀ। ਜੇ ਉਸ ਘਰ ਦੇ ਵਿੱਚ ਨਾਮ ਹੈ ਤਾਂ ਉਹਦੇ ਵਿੱਚੋਂ ਜੇ ਬਾਹਲੇ ਨਹੀਂ ਤਾਂ ਇੱਕ ਦੋ ਤਾਂ ਨਾਮ ਦੇ ਪੁਜਾਰੀ ਬਣਨਗੇ। ਇਹ ਪਰਿਵਾਰਾਂ ਦੇ ਹਾਲਾਤ ਹੁੰਦੇ, ਜਥਾ ਰਾਜਾ ਤਥਾ ਪਰਜਾ। ਜਿਹੋ ਜਿਹਾ ਰਾਜਾ, ਰਾਜਾ ਇੱਕ ਇਹ ਨਹੀਂ ਵੀ ਕਿਲਕਦਾ ਹੀ ਰਾਜਾ ਹੁੰਦਾ, ਰਾਜਾ ਪਰਿਵਾਰ ਦਾ ਵੀ ਹੁੰਦਾ। ਜਿਹੜਾ ਆਗੂ ਬਣਦਾ ਉਹ ਰਾਜਾ ਹੈ ਆਪਦੇ ਪਰਿਵਾਰ ਦਾ। ਉਹ ਜਿਹੋ ਜਿਹਾ ਉਹ ਬਣੂਗਾ, ਉਹੋ ਜਿਹਾ ਪਰਿਵਾਰ ਬਣੂਗਾ। ਤਾਂ ਉਹ ਮਤਲਬ ਭਗਤਣੀ ਕੰਨਿਆ ਸੀ ਉਹਦੀ, ਉਹ ਦੂਸਰੀਆਂ ਦਰਾਣੀਆਂ ਜਠਾਣੀਆਂ ਨੂੰ ਦੇਖ ਕੇ ਉਹਦਾ ਮਨ ਉੱਠਿਆ ਕਿ ਮੈਂ ਵੀ ਇਹੋ ਜਿਹੇ ਬਸਤਰ ਪਾਵਾਂ ਜਿਹੇ ਜਿਹੇ ਇਹਨਾਂ ਭੈਣਾਂ ਦੇ ਪਾਏ। ਉਹਨਾਂ ਨੇ ਉਹਨਾਂ ਭੈਣਾਂ ਮੂਹਰੇ ਹੀ ਅਰਜ਼ ਕੀਤੀ, ਦਰਾਣੀਆਂ ਜਠਾਣੀਆਂ ਮੂਹਰੇ, ਭੈਣੋ ਮੈਨੂੰ ਜੇ ਕੋਈ ਆਪਦਾ ਤੁਸੀਂ ਧੋਤਿਆ ਉਹੀ ਸੂਟ ਦੇ ਦਿਓ, ਮੈਂ ਉਹੀ ਪਾ ਲਾਂ, ਮੈਂ ਵੀ ਤੁਹਾਡੇ ਵਿੱਚ ਚੰਗੀ ਲੱਗਾਂ। ਸ਼ਰੀਕ ਹੈ ਜਿਹੜਾ, ਸੌਕਣ ਹੈ ਜਿਹੜੀ, ਉਹ ਸੌਕਣੀ ਹੁੰਦੀ ਹੈ ਸਦਾ ਵਾਸਤੇ। ਸੌਕਣਾਂ ਚੋਂ ਸੈਂਕੜਿਆਂ ਚੋਂ ਇੱਕੋ ਚੰਗੀ ਹੋਊਗੀ, ਨਹੀਂ ਨੜਿਨਵੇਂ ਉਲਟੀ ਹੋਣਗੇ। ਉਹ ਕਹਿੰਦੀਆਂ ਉਹ ਸੂਟ ਪਾ ਲੈ ਜਿਹੜਾ ਤੇਰੇ ਪਿਓ ਨੇ ਲਿਆਂਦਾ, ਉਹ ਸੂਟ ਪਾ ਲੈ ਤੂੰ। ਉਹਦੀਆਂ ਅੱਖਾਂ ਚੋਂ ਲਟਕੀ ਦੇ ਪਾਣੀ ਆ ਗਿਆ ਵੀ ਅੱਜ ਜੇ ਮੇਰਾ ਪਿਤਾ ਨਾਮ ਦਾ ਪੁਜਾਰੀ ਹੈ, ਭਗਤੀ ਹੈ, ਉਹਨੂੰ ਹੋਰ ਕਾਸੇ ਦੀ ਆਪਦੇ ਆਪ ਦੀ ਸੁੱਧ ਨਹੀਂ, ਉਸੇ ਦੇ ਨਾਮ ਤੇ ਹੀ ਤੁਲਿਆ ਹੋਇਆ ਹੈ, ਤਾਂ ਮੈਨੂੰ ਅੱਜ ਇਹਨਾਂ ਨੇ ਤਾਂ ਮਿਹਣਾ ਮਾਰਿਆ ਜੇ ਮੇਰੇ ਪਿਓ ਕੋਲੇ ਕੁਛ ਨਹੀਂ। ਜੇ ਪਿਓ ਕੋਲੇ ਕੁਛ ਹੁੰਦਾ ਧੀ ਤੋਂ ਕੋਈ ਲੁਕੋ ਕੇ ਰੱਖਦਾ। ਉਹ ਜਾ ਕੇ ਉਸ ਬਾਹਰਲੇ ਘਰ ਜਾ ਕੇ ਉਹਦੇ ਕੋਲੇ ਰੋਣ ਲੱਗ ਗਈ। ਉਹ ਕਹਿੰਦਾ ਬੇਟਾ ਰੋਣੀ ਹੈ? ਕਹਿੰਦੀ ਬਾਪੂ ਜੀ ਜੇ ਤੂੰ ਗਰੀਬ ਹੈ, ਨਾਮ ਦੇ ਹੀ ਪੁਜਾਰੀ ਰਹਿ ਗਿਆ, ਤਾਂ ਅੱਜ ਮੈਨੂੰ ਆਹ ਬੋਲੀਆਂ ਵੱਜਦੀਆਂ। ਮੈਂ ਮੇਰੀਆਂ ਭੈਣਾਂ ਨੂੰ ਕਿਹਾ ਸੀ, ਦਰਾਣੀਆਂ ਜਠਾਣੀਆਂ ਨੂੰ, ਵੀ ਮੈਨੂੰ ਕੋਈ ਤੁਸੀਂ ਆਪਦਾ ਧੋਤਾ ਹੋਇਆ ਹੀ ਸੂਟ ਦੇ ਦਿਓ, ਮੈਂ ਤੁਹਾਡੇ ਵਿੱਚ ਹੀ ਦੇ ਰਾਜਾ। ਅੱਛਾ ਹਾਂ। ਉਹ ਬ੍ਰਾਹਮਣ ਨੇ ਕਲਮ ਕਾਗਜ਼ ਕੱਢਿਆ ਜੇਬ ਦੇ ਵਿੱਚ, ਉਹਦੇ ਉੱਤੇ ਲਿਖਤਾ। ਪਹਿਲੇ ਕੀ ਲਿਖਿਆ ਉਹਨੇ ਵੀ ਰਾਤਰੀ ਜਾਗਰਤਾ ਸਾਰੰ, ਵੀ ਰਾਤ ਨੂੰ ਜਾਗਣਾ ਚੰਗਾ ਹੁੰਦਾ, ਕੋਈ ਨਾ ਕੋਈ ਚੀਜ਼ ਲੱਭਦੀ ਹੈ ਰਾਤ ਦੀ ਜਾਗਰਤਾ 'ਚ। ਰਾਤਰੀ ਜਾਗਰਤਾ ਸਾਰੰ। ਦੂਸਰੇ ਕੀ ਸ਼ਬਦ ਲਿਖਿਆ, ਭੋਜਨੰ ਕਿਰਤ ਬਿਨਾ, ਭੋਜਨ ਕਿਰਤ ਤੋਂ ਬਿਨਾਂ ਵੀ ਇੱਕ ਵਾਰੀ ਬਣਾਉਣਾ ਚਾਹੀਦਾ ਹਫ਼ਤੇ ਦੇ ਵਿੱਚ। ਫਿਰ ਤੀਸਰਾ ਬੈਰੀ ਆਦਰੰ, ਬੈਰੀ ਦਾ ਆਦਰ ਵੀ ਹੋਣਾ ਚਾਹੀਦਾ। ਚੌਥਾ ਉਹਨੇ ਲਿਖਤਾ ਕਿ ਨਾਮ ਦਾ ਸਿਮਰਨ ਵੀ ਹੋਣਾ ਚਾਹੀਦਾ। ਚਾਰੇ ਗੱਲਾਂ ਲਿਖ ਕੇ ਉਹਨੇ ਬੱਚੀ ਨੂੰ ਫੜਾਤੀਆਂ, ਕਹਿੰਦਾ ਜਾ ਬੇਟਾ ਆ ਭੋਜ ਦੀ ਕਚਹਿਰੀ ਵਗ ਜਾ, ਜਾ ਕੇ ਰਾਜੇ ਦੇ ਅੱਗੇ ਧਰ ਦੇ।
ਉਹ ਲੜਕੀ ਨੇ ਉਹ ਕਾਗਜ਼ ਫੜ ਲਿਆ ਤੇ ਜਿਉਂ ਚੱਲੀ ਉੱਥੋਂ ਹੀ ਬਾਹਰਲੇ ਘਰੋਂ ਹੀ ਜਾ ਦਰਬਾਰ 'ਚ ਹਾਜ਼ਰ ਹੋਈ। ਰਾਜਾ ਭੋਜ ਨੇ ਜਦੋਂ ਦੇਖਿਆ ਵੀ ਕੋਈ ਕੰਨਿਆ ਆ ਰਹੀ ਹੈ, ਉਹਨੇ ਕਿਹਾ, ਕਹਿੰਦਾ ਰਸਤਾ ਦੇ ਦਿਓ ਬਈ, ਇਹਨੂੰ ਕੰਨਿਆ ਨੂੰ ਆਉਣ ਦਿਓ, ਇਹਨੂੰ ਰਾਹ ਛੱਡ ਦਿਓ। ਸਭ ਨੇ ਰਾਹ ਛੱਡਤਾ, ਸਿੱਧਾ ਰਸਤਾ ਹੋ ਗਿਆ ਭੋਜ ਦੀ ਗੱਦੀ ਨੂੰ। ਉਹਨੇ ਉਹ ਕਾਗਜ਼ ਸੀ ਜਿਹੜਾ ਜੇਬ ਚੋਂ ਕੱਢ ਕੇ ਭੋਜ ਦੀ ਗੱਦੀ ਤੇ ਰੱਖ ਭੋਜ ਨੇ ਚੱਕ ਲਿਆ। ਉਹ ਦੇਖਦਾ ਵੀ ਰਾਤਰੀ ਜਾਗਰਤਾ ਸਰ, ਵੀ ਕਿਸੇ ਗੁਣੀ ਨੇ ਐ ਲਿਖਿਆ ਵੀ ਰਾਤ ਨੂੰ ਜਾਗਣਾ ਚੰਗਾ ਹੁੰਦਾ। ਦੂਸਰੇ ਥੱਲੇ ਉਹਦੇ ਹਿੰਟ ਵੀ ਦਿੱਤਾ ਵੀ ਭੋਜ ਤੈਨੂੰ ਅੱਜ ਦੀ ਰਾਤ ਜਾਗਣਾ ਚਾਹੀਦਾ। ਉਹਨੇ ਉਹ ਵੀ ਸੋਚ ਲਿਆ। ਭੋਜ ਜਾਗਰਤਾ ਸਾਰੰ ਬੈਰੀ ਆਦਰਨ ਸਾਰੰ, ਬੈਰੀ ਦਾ ਸਵਾਗਤ ਵੀ ਹੋਣਾ ਚਾਹੀਦਾ। ਤੀਜੀ ਗੱਲ ਲਿਖਤੀ ਘਿਰਤ ਬਿਨਾ ਭੋਜਨ, ਇਹ ਇਸਤਰੀ ਤਾੜਨ। ਚਾਰੇ ਗੱਲਾਂ ਲਿਖੀਆਂ ਹੋਈਆਂ ਉਹਦੇ ਮੂਹਰੇ ਧਰਤੀਆਂ। ਉਹ ਕਹਿੰਦਾ ਹਾਂ ਬੇਟਾ ਐਂ ਦੱਸ ਵੀ ਤੈਨੂੰ ਕੀ ਚਾਹੀਦਾ? ਕਹਿੰਦੀ ਜੀ ਮੈਂ ਬਸਤਰ ਲੈਣੇ ਆ, ਕੋਈ ਮੇਰੇ ਪਾਉਣ ਵਾਲੇ ਬਸਤਰ ਮਿਲ ਜਾਣ। ਰਾਜਾ ਭੋਜ ਨੇ ਹੁਕਮ ਦਿੱਤਾ ਬਾਂਦਿਆਂ ਨੂੰ ਵੀ ਜਿਹੜਾ ਰਾਣੀ ਦਾ ਟਰੰਕ ਹੈ, ਗਹਿਣਾ ਗੱਟਾ ਜੋ ਵੀ ਕੁਛ ਹੈ ਵਿੱਚ ਉਹਦੇ ਉਵੇਂ ਜਿਵੇਂ ਰਹੇ, ਉਹ ਸਾਰਾ ਟਰੰਕ ਮੇਰੇ ਕੋਲ ਚੱਕ ਕੇ ਲੈਂਦਾ ਜਾ। ਭਾਨਮਤੀ ਰਾਣੀ ਨੂੰ ਕਹਿ ਦਿਓ ਵੀ ਰਾਜਾ ਨੇ ਮੰਗਾਇਆ। ਉਹਨਾਂ ਨੇ ਜਾ ਕੇ ਦੋ ਬੰਦਿਆਂ ਨੇ ਜਾ ਕੇ ਕਿਹਾ ਵੀ ਮਾਤਾ ਬਾਦਸ਼ਾਹ ਨੇ ਤੇਰਾ ਟਰੰਕ ਮੰਗਿਆ ਬਰੀ ਵਾਲਾ। ਕਹਿੰਦੀ ਕੱਢਣਾ ਪਾਉਣਾ ਕੁਛ? ਕਹਿੰਦੇ ਕੁਛ ਨਹੀਂ ਕੱਢਣਾ ਨਾ ਪਾਉਣਾ, ਉਹ ਟਰੰਕ ਹੀ ਫੜਾ ਦੇ। ਉਹਨੇ ਚੱਕਿਆ ਟਰੰਕ ਫੜਾਤਾ, ਕਹਿੰਦੀ ਲਓ ਲੈ ਜਾਓ। ਲਿਆ ਕੇ ਉਹਨਾਂ ਨੇ ਟਰੰਕ ਗੱਦੀ ਤੇ ਧਰਤਾ। ਕਹਿੰਦਾ ਚੱਕ ਬੇਟਾ ਸਾਰਾ ਟਰੰਕ ਤੇ ਆ ਲੈ ਜਾ, ਜਿਹੜਾ ਤੇਰੇ ਫਿੱਟ ਆਊ ਪਾ ਲਈ, ਜੋ ਮਰਜ਼ੀ ਗਹਿਣਾ ਪਾ ਲਈ, ਜੋ ਮਰਜ਼ੀ ਸੂਟ ਪਾ ਲਈ। ਉਹ ਲੈ ਕੇ ਟਰੰਕ ਆ ਗਈ, ਪਿਓ ਕੋਲ ਹੀ ਆ ਕੇ ਟਰੰਕ ਧਰਤਾ। ਕਹਿੰਦਾ ਕਿਉਂ ਬੇਟਾ? ਕਹਿੰਦੀ ਮੈਨੂੰ ਤਾਂ ਟਰੰਕ ਹੀ ਫੜਾਤਾ ਬਾਦਸ਼ਾਹ ਨੇ। ਕਹਿੰਦਾ ਫਿਰ ਦੇਖ ਲੈ, ਖੋਲ ਲੈ ਭਾਈ, ਜਿਹੜੇ ਕੁਛ ਤੈਨੂੰ ਚੰਗਾ ਲੱਗਦਾ ਪਾ ਲੈ। ਉਹਨੇ ਜਦੋਂ ਦੇਖਿਆ ਰਾਣੀ ਦੇ ਜੇਵਰ ਪਏ ਤੇ ਸੂਟ ਪਏ ਚੜ੍ਹਦੇ ਤੋਂ ਚੜ੍ਹੇ, ਉਹਨੇ ਚੱਕਿਆ ਜਿਹੜਾ ਉਹਦੇ ਪਸੰਦ ਆਇਆ ਉਹ ਗਲ 'ਚ ਸੂਟ ਪਹਿਨ ਪਹਿਨ ਲਿਆ ਤੇ ਗਹਿਣੇ ਗੱਟੇ ਪਾ ਲਏ। ਤੇ ਜਦੋਂ ਮੁੜ ਕੇ ਗਈ ਸ਼ਰੀਕਣੀਆਂ 'ਚ, ਉਹ ਸ਼ਰੀਕਣੀਆਂ ਝਾਕਦੇ ਨੇ ਵੀ ਹੈਂ ਆਹ ਕੀ ਕੁਦਰਤ ਹੋ ਗਈ, ਇਹ ਕੰਗਾਲਣੀ ਗੁਣ ਇੱਥੇ ਇੰਨਾ ਧਨ ਕਿੱਧਰੋਂ ਆ ਗਿਆ, ਇਹ ਕੀ ਟਾਕਾ ਮਾਰਿਆ ਇਹਨੇ ਮਿੰਟਾਂ 'ਚ ਹੀ। ਪਿਓ ਕੋਲ ਗਈ ਸੀ। ਫਿਰ ਕਈ ਵਿੱਚੋਂ ਜਿਹੜੇ ਦਿਮਾਗਦਾਰ ਤੇ ਉਹ ਕਹਿੰਦੇ ਉਹ ਖਬਰਾਂ ਪਿਓ ਗੁਪਤੀ ਰੱਖੀ ਬੈਠਾ ਹੋਵੇ, ਤੁਹਾਨੂੰ ਹੀ ਦੇਖਦਾ ਹੋਵੇ। ਉਹ ਜਾ ਕੇ ਰੋਹ ਪਈ, ਉਹਨੇ ਫੜਾਤਾ ਵੀ ਆ ਲੈ ਜਾ ਭਾਈ, ਇਹ ਤਾਂ ਮਾਇਆ ਹੈ, ਇਹ ਮਾਇਆ ਤਾਂ ਅਰਥ ਸਾਰ ਨਾਲ ਹੀ ਹੁੰਦੀ ਹੈ।
ਦਿਖਾਵੇ ਵਾਲੀ ਮਾਇਆ ਨਹੀਂ ਹੁੰਦੀ। ਕਿਉਂ ਲਿਖਿਆ ਰਾਮਾਇਣ ਦੇ ਵਿੱਚ ਵੀ ਲਿਖਿਆ, ਵਰਣਨ ਕੀਤਾ ਵੀ ਚਾਰ ਗੱਲਾਂ ਪਰਦੇ 'ਚ ਹੋਣੀਆਂ ਚਾਹੀਦੀਆਂ। ਭੋਜਨ, ਭਜਨ, ਖਜ਼ਾਨਾ, ਨਾਰੀ, ਚਾਰੇ ਪਰਦੇ ਕੇ ਅਧਿਕਾਰ। ਇਹ ਚਾਰ ਗੱਲਾਂ ਜਿਹੜੀਆਂ ਇਹ ਪਰਦੇ ਨਾਲ ਹੀ ਸ਼ੋਭਾ ਦਿੰਦੀਆਂ, ਬੇਪਰਦ ਸ਼ੋਭਾ ਨਹੀਂ ਦਿੰਦੀ। ਉਹ ਲੈ ਕੇ ਹੈਰਾਨ ਪਰੇਸ਼ਾਨ ਹੋ ਗਈਆਂ, ਵਿਆਹ ਹੋ ਗਿਆ, ਮਕਲਾਵਾ ਹੋ ਗਿਆ, ਸਾਰਾ ਕੁਝ ਹੋ ਗਿਆ। ਪਰ ਉਹ ਫੇਰ ਲੜਕੀ ਪਿਤਾ ਕੋਲ ਹੀ ਆ ਗਈ। ਕਹਿੰਦੀ ਪਿਤਾ ਜੀ ਹੁਣ ਕੀ ਕਰਾਂ? ਕਹਿੰਦਾ ਵਾਪਸ ਲੈ ਜਾ, ਜਾ ਕੇ ਰਾਜੇ ਭੋਜ ਨੂੰ ਮੋੜਨਾ। ਮੋੜਿਆ, ਉਹਨੇ ਵਿਆਹ ਦੇਖ ਲਿਆ, ਰਾਜੇ ਭੋਜ ਕੋਲ ਹੀ ਫੇਰ ਚਲੀ ਗਈ ਟਰੰਕ ਲੈ ਕੇ। ਕਹਿੰਦੀ ਲਓ ਮਹਾਰਾਜ, ਮੈਂ ਵਿਆਹ ਦੇਖ ਲਿਆ, ਆਪਦਾ ਉਹੀ ਸਾਵਾਂ ਟਰੰਕ ਤੁਸੀਂ ਸਾਂਭੋ। ਕਹਿੰਦਾ ਨਹੀਂ ਬੇਟਾ, ਮੈਂ ਰਾਜਾ ਭੋਜ ਆ, ਜਿਹੜਾ ਤੈਨੂੰ ਦੇਤਾ ਮੁੜ ਕੇ ਮੈਂ ਅੰਗੀਕਾਰ ਨਹੀਂ ਕਰਨਾ, ਇਹ ਤੇਰੇ ਹੀ ਹੈ, ਆਪਦਾ ਐਵੇਂ ਜਿਵੇਂ ਲੈ ਜਾਏ ਕਿ ਕੱਖ ਹੈ, ਲੱਖ ਹੈ, ਕੁਛ ਹੈ, ਇਹ ਤੇਰੇ ਜੋਗਰੇ ਹੀ ਹੈ, ਤੈਨੂੰ ਦੇਤਾ ਤੇਰੀ ਅਰਪਣੀ ਹੈ। ਉਹ ਵਿਆਹ ਹੋ ਗਿਆ ਤਾਂ ਉਹ ਲੜਕੀ ਸਾਰਾ ਕੁਛ ਲੈ ਕੇ ਵੀ ਵਾਪਸ ਆ ਗਈ। ਉਧਰੋਂ ਉਹਨੇ ਸੋਚਿਆ ਪਹਿਲੀ ਗੱਲ ਵੀ ਮੈਂ ਰਾਤਰੀ ਜਾਗਰਤਾ ਸਾਰੰਗ ਐ ਭੋਜ, ਅੱਜ ਦੀ ਰਾਤਰੀ ਤਿੰਨ ਦਿਨ ਜਾਗਣਾ ਚਾਹੀਦਾ। ਉਹਨੇ ਖਾਣ ਪਾਨ ਕਰਿਆ, ਸ਼ਹੀਦਾਂ ਤੇ ਬੈਠ ਗਿਆ, ਮਾਰ ਕੇ ਪੰਥੀ ਰੱਬ ਦਾ ਨਾਮ ਜਪਣ ਲੱਗ ਗਿਆ। ਤਾਂ ਉੱਥੇ ਪੰਛੀ ਆ ਕੇ ਦੋ ਬਿਰਾਜਮਾਨ ਹੋ ਗਏ ਉਹਦੇ ਮੰਦਰਾਂ ਤੇ। ਉਹ ਚੱਕਵਾ ਚੱਕਵੀ ਦੋਏ ਪੰਛੀ ਆ ਕੇ ਬੈਠ ਗਏ। ਜਦੋਂ ਅੱਧੀ ਰਾਤ ਹੋਈ, ਚੱਕਵਾ ਕਹਿੰਦਾ ਚੱਕਵੀ ਹਾਂ, ਸਵੇਰੇ ਆਪਾਂ ਨੂੰ ਇਹ ਜਗ੍ਹਾ ਨਹੀਂ ਮਿਲਣੀ। ਕਿਉਂ? ਕੱਲ ਰਾਤਰੀ ਨੂੰ ਇਸ ਰਾਜੇ ਦਾ ਕਾਲ ਹੈ, ਇਹਨੂੰ ਸ਼ੇਸ਼ਨਾਗ ਆ ਕੇ ਡਸੂਗਾ। ਕੱਲ ਨੂੰ ਇੱਥੇ ਕਿਸੇ ਨੇ ਪੰਡਤਾਂ ਦੀ ਪੁੱਛ ਨਹੀਂ ਰਹਿਣੀ, ਇੱਥੇ ਆ ਜੱਗ ਹੋਮਦਾਨ ਹੈ ਜਿਹੜੇ ਉਹ ਵੀ ਬੰਦ ਹੋ ਜਾਣਗੇ। ਇਹ ਰਾਜਾ ਭੋਜ ਦੀ ਜ਼ਿੰਦਗੀ ਨਾਲ ਹੀ ਨੇ। ਕਹਿੰਦੀ ਅੱਛਾ ਮਹਾਰਾਜ, ਇਹ ਤੁਹਾਨੂੰ ਕੀ ਕਹਿੰਦਾ ਕੁਦਰਤ ਹੈ, ਜੋ ਕੁਛ ਲਿਖਿਆ ਹੈ ਬ੍ਰਹਮਾ ਦਾ ਹੋ ਕੇ ਸਾਰੂ। ਉਹ ਰਾਜਾ ਪੰਛੀਆਂ ਦੀ ਭਾਖਿਆ ਸੁਣਦਾ ਹੁੰਦਾ, ਉਹਨੇ ਸੁਣ ਲਿਆ ਵੀ ਕੱਲ ਨੂੰ ਤੇਰਾ ਕਾਲ ਹੈ, ਰਾਤਰੀ ਬਾਰਾਂ ਵਜੇ ਰਾਤ ਦੇ ਤੇਰਾ ਕਾਲ ਹੈ। ਦੂਸਰੀ ਰਾਤ ਨੂੰ ਉਹ ਫੇਰ ਜਾਗਦਾ ਬੈਠਾ, ਪਰ ਉਹਦੇ ਤੇ ਕੀ ਲਿਖਿਆ ਹੈ? ਬੈਰੀ ਸਵਾਗਤਾ ਸਾਰਾ, ਵੀ ਬੈਰੀ ਦਾ ਸਵਾਗਤ ਹੋਣਾ ਚਾਹੀਦਾ। ਆਊ ਤੈਨੂੰ ਡੰਗਣ ਦੇ ਸ਼ੇਸ਼ਨਾਗ। ਇੱਕ ਪਿਆਲਾ ਭਰਿਆ ਦੁੱਧ ਦਾ, ਵਿੱਚ ਮਿੱਠਾ ਪਾਇਆ, ਉਹ ਇੱਕ ਪਾਵੇ ਨਾ ਧਰਤਾ। ਦੂਸਰਾ ਪਿਆਲਾ ਭਰਿਆ ਦਹੀਂ ਦਾ, ਵਿੱਚ ਕਾਜੂ ਪਾਏ, ਦਾਖਾਂ ਪਾਈਆਂ, ਨਾਨਾ ਪ੍ਰਕਾਰ ਦੇ ਕਿਵੜੇ ਛਿੜਕੇ, ਉਹ ਦੂਜੇ ਪਾਵੇ ਨਾ ਧਰਤਾ।
ਉਹ ਖੀਰ ਦਾ ਧਰਤਾ ਉੱਥੇ, ਤੀਜੇ ਪਾਵੇ ਦੇ ਨਾਲ ਸ਼ਹਿਦ ਦਾ ਧਰਤਾ, ਚੌਥੇ ਪਾਵੇ ਦੇ ਨਾਲ ਪ੍ਰਸਾਦ ਦਾ ਧਰਤਾ, ਚਾਰੇ ਪਾਵਿਆਂ ਦੇ ਨਾਲ ਕੌਲੇ ਭਰ ਭਰ ਕੇ ਧਰਤੇ। ਹੁਣ ਉਹ ਬੈਠਾ ਵੀ ਸ਼ੇਸ਼ਨਾਗ ਆਊਗਾ, ਸ਼ੇਸ਼ਨਾਗ ਆਊ ਤੇ ਮੈਨੂੰ ਦੱਸੂਗਾ। ਸਵਾਗਤ ਵੀ ਕਰ ਲਿਆ ਉਹਨੇ। ਸਵਾਗਤ ਕਰਿਆ ਤਾਂ ਉਹ ਸ਼ੇਸ਼ ਜਦੋਂ ਪਲੰਗ ਪਾਵੇ ਕੋਲੇ ਆਇਆ, ਉਹ ਦੁੱਧ ਦਾ ਪਿਆਲਾ ਪਿਆ, ਉਹਨੇ ਦੁੱਧ ਦਾ ਪਿਆਲਾ ਪੀ ਲਿਆ। ਕਹਿੰਦਾ ਵੀ ਇਸ ਤੇ ਇੱਥੇ ਤਾਂ ਆਪਣਾ ਆਦਰ ਹੋਇਆ, ਇਸ ਪਾਵੇ ਤੇ ਹੁਣ ਚੜ੍ਹਦੇ ਆਪਾਂ ਉਹ ਤੋਂ ਚੜਾਂਗੇ। ਉਹ ਦੂਜੇ ਪਾਵੇ ਕੋਲੇ ਪਹੁੰਚ ਗਿਆ, ਦੂਜੇ ਕੋਲੇ ਖੀਰ ਦਾ ਪਿਆ, ਉਹਨੇ ਉਹ ਵੀ ਛਕ ਲਿਆ। ਕਹਿੰਦਾ ਵੀ ਇੱਥੋਂ ਵੀ ਆਪਣਾ ਸਵਾਗਤ ਹੋਇਆ, ਆ ਤੀਜੇ ਪਾਵੇ ਕੋਲੋਂ ਚੱਲ। ਫਿਰ ਤੀਜੇ ਕੋਲੇ ਪਹੁੰਚ ਗਿਆ, ਉੱਥੇ ਸ਼ਹਿਦ ਦਾ ਪਿਆਲਾ ਪਿਆ ਭਰਿਆ ਮਧੂ ਦਾ, ਉਹਨੇ ਉਹ ਵੀ ਪੀ ਲਿਆ। ਕਹਿੰਦਾ ਵੀ ਇੱਥੇ ਵੀ ਸਵਾਗਤ ਹੋਇਆ, ਆਪਾਂ ਇੱਥੋਂ ਵੀ ਨਹੀਂ ਚੜ੍ਹਦੇ, ਚੌਥੇ ਤੇ ਚੱਲ। ਚੌਥੇ ਤੇ ਤਿੰਨ ਮੇਲ ਦਾ ਪਿਆ, ਉਹ ਵੀ ਛਕ ਲਿਆ। ਰਾਜਾ ਦੇ ਸਾਹਮਣੇ ਸ਼ੇਸ਼ ਖੜਾ ਹੋ ਗਿਆ। ਕਹਿੰਦਾ ਹੈ ਰਾਜਾ, ਮੈਂ ਤੈਨੂੰ ਦੱਸਣ ਆਇਆ ਸੀ, ਪਰ ਤੈਂ ਮੇਰਾ ਸਵਾਗਤ ਕੀਤਾ ਚਾਰੇ ਪਾਵਿਆਂ ਤੋਂ, ਹੁਣ ਮੈਂ ਤੈਨੂੰ ਵਰਦਾਨ ਦੇਣ ਆਇਆ, ਤੇਰੀ ਅੱਜ ਤੋਂ ਪੰਜ ਸਾਲ ਦੀ ਆਯੂ ਵਧਾ ਦਿੱਤੀ। ਜਿਹੜੀ ਤਾਂ ਤੇਰੀ ਲਿਖੀ ਹੈ ਉਹ ਤਾਂ ਬਾਕੀ ਹੈ, ਪਰ ਅੱਜ ਤੋਂ ਪੰਜ ਸਾਲ ਤੈਨੂੰ ਮੈਂ ਦੇ ਦੇ ਕੇ ਆਸ਼ੀਰਵਾਦ ਸ਼ੇਸ਼ ਮੁੜ ਗਿਆ। ਤੀਸਰਾ ਸ਼ਬਦ ਤੇ ਵੀ ਘਿਰਤ ਬਿਨਾਂ ਭੋਜਨ। ਰਸੋਈਆਂ ਨੂੰ ਸੱਦ ਲਿਆ ਕੋਲੇ, ਆਓ ਵੀ ਰਸੋਈਓ, ਆ ਗਏ ਮਹਾਰਾਜ। ਅੱਜ ਕਹਿੰਦਾ ਦਾਲ ਸਬਜ਼ੀ ਜੋ ਵੀ ਬਣਾਵੋ ਉਹਦੇ ਵਿੱਚ ਤੜਕਾ ਨਹੀਂ ਲਾਉਣਾ ਘਿਓ ਦਾ, ਨਾ ਤੇਲ ਦਾ ਨਾ ਘਿਓ ਦਾ। ਕਹਿੰਦੇ ਜੀ ਬਹੁਤ ਅੱਛਾ। ਦੂਜੀ ਗੱਲ ਹੈ, ਕੋਈ ਘਿਰਤ ਨਹੀਂ ਲਾਉਣਾ, ਅਣਚੋਪੜੀਆਂ ਰੋਟੀਆਂ ਹੋਣ, ਅਣਚੋਪੜੀਆਂ ਰੋਟੀਆਂ ਲਾ ਲਈਆਂ। ਤਾਂ ਹੁਣ ਰਾਜਾ ਬੈਠਾ ਉੱਥੇ, ਉਹਨੇ ਸ਼ਿਕਾਈਆਂ ਗਰੀਬਾਂ ਨੂੰ ਸੱਦ ਕੇ ਹੋਕਾ ਦੇ ਕੇ, ਕੀੜੇ ਮਕੌੜੇ ਵੀ ਜਾਂਦੇ ਨੇ ਉਧਰ ਨੂੰ ਲੈਣ। ਤਾਂ ਇੱਕ ਕੀੜੀ ਕਿਣਕਾ ਚੱਕੀ ਆਉਂਦੀ ਹੈ ਉਧਰਲੇ ਪਾਸਿਓਂ, ਇੱਕ ਇੱਧਰੋਂ ਜਾਂਦੀ ਹੈ ਉਧਰ ਨੂੰ। ਉਹ ਰਾਹ 'ਚ ਇਕੱਠੀਆਂ ਹੋ ਗਈਆਂ ਦੋਏ। ਉਹ ਜਿਹੜੀ ਇੱਧਰਲੀ ਜਾਣ ਵਾਲੀ ਸੀ ਉਹ ਕਹਿੰਦੀ ਨਹੀਂ ਭੈਣੇ, ਵਾਸਤਾ ਰੱਬ ਦਾ, ਆਹ ਕਿਣਕਾ ਮੈਨੂੰ ਦੇ ਦੇ। ਕਿਉਂ? ਤੂੰ ਉੱਥੋਂ ਹੋਰ ਚੱਕ ਲਿਆ। ਉਹ ਕਹਿੰਦੀ ਤੇਰੇ ਕੀ ਪੈਰ ਨਹੀਂ ਹਨ, ਤੂੰ ਵਗ ਜਾ ਗਾਂਹ। ਕਹਿੰਦੀ ਨਹੀਂ ਭੈਣੇ, ਮੈਂ ਜਾਣ ਜੋਗੀ ਨਹੀਂ। ਕਿਉਂ? ਮੈਂ ਪਿਛਲੇ ਜਨਮ ਦੀ ਮਜਬਣ, ਤੂੰ ਬ੍ਰਾਹਮਣੀ ਹੈ ਤੇ ਤੂੰ ਹੀ ਕਿਣਕਾ ਉੱਥੋਂ ਹੋਰ ਚੱਕ ਲਿਆ ਤੇ ਮੈਨੂੰ ਇਹ ਦੇ ਦੇ ਆਪਦੇ ਵਾਲਾ। ਰਾਜਾ ਬੈਠਾ ਉਹ ਵੀ ਸੁਣੀ ਜਾਂਦਾ। ਰਾਜਾ ਦੀ ਹਾਸੀ ਨਿਕਲ ਗਈ ਵੀ ਦੇਖੋ ਇਹ ਇਹਨੂੰ ਮੇਰੇ ਪੁੰਨ ਦਾਨ ਦਾ ਕਿੰਨਾ ਵਿਚਾਰ ਹੈ। ਪਿਛਲੇ ਜਨਮ ਦੀ ਮਜਬਣ ਇਸ ਜਨਮ ਦੇ ਵਿੱਚ ਕੀੜੀ ਤੇ ਮੇਰੇ ਚੌਂਕੇ ਤੇ ਚੜ੍ਹਨ ਨੂੰ ਸ਼ਰਮ ਖਾਂਦੀ ਹੈ ਵੀ ਮੈਂ ਮਜਬਣ, ਤੂੰ ਭੈਣੇ ਬ੍ਰਾਹਮਣੀ ਹੈ, ਤੂੰ ਵਗ ਜਾ ਲਿਆ।
ਉਹ ਸੁਣ ਕੇ ਜਦੋਂ ਹੱਸ ਪਿਆ ਤਾਂ ਭਾਨਮਤੀ ਨੂੰ ਸ਼ੱਕ ਹੋ ਗਈ। ਕਹਿੰਦੀ, ਬਾਦਸ਼ਾਹ। ਹਾਂ ਰਾਣੀ। ਐਂ ਦੱਸੋ ਵੀ ਤੁਸੀਂ ਹੱਸੇ ਕਿਉਂ? ਮੇਰੇ ਵੱਲ ਦੇਖ ਕੇ ਹੱਸੇ ਜਾਂ ਕਿਸੇ ਨੌਕਰ ਵੱਲ ਦੇਖ ਕੇ ਹੱਸੇ ਜਾਂ ਕਿਸੇ ਕਾਰਨ ਤੇ ਦੇਖ ਦੇਖ ਕੇ ਕੋਈ ਹੱਸੇ? ਉਹਨੂੰ ਹੁਣ ਵਰਦਾਨ ਤੀ ਵੀ ਜੇ ਦੱਸੇਂਗਾ ਤੇਰੀ ਮੌਤ ਹੋਊ। ਰਾਜੇ ਭੋਜ ਨੂੰ ਇਹ ਇਹ ਵੀ ਫਿਕਰ ਸੀ ਆਪਦੀ ਮੌਤ ਦਾ ਵੀ। ਉਹ ਸੋਚਣ ਲੱਗਿਆ, ਰਾਣੀ ਦੱਸਣ ਵਾਲੀ ਗੱਲ ਨਹੀਂ, ਮੁਸ਼ਕਲ ਹੈ। ਕਹਿੰਦੀ, ਨਾ ਮਹਾਰਾਜ, ਮੈਥੋਂ ਵੀ ਬੋਝ ਰੱਖੋਗੇ? ਨਹੀਂ ਨਹੀਂ, ਮੈਂ ਤੁਹਾਡੀ ਅਰਧ ਸਰੀਰ ਹੀ ਹਾਂ, ਅੱਧੇ ਸਰੀਰ ਦੀ ਮਾਲਕ ਹਾਂ ਮੈਂ ਤੁਹਾਡੇ ਦੀ, ਮੈਥੋਂ ਬੋਝ ਕਿਵੇਂ ਰਹਿ ਸਕਦਾ ਕਿਸੇ ਗੱਲ ਦਾ? ਨਹੀਂ ਨਹੀਂ ਪਰ ਭਾਨਮਤੀ, ਨਹੀਂ, ਮੁਸ਼ਕਲ ਹੈ ਮੈਨੂੰ ਦੱਸਣਾ। ਪਰ ਉਹ ਸਮਝੀ ਨਾ ਵੀ ਮੁਸ਼ਕਲ ਕੀ ਹੈ। ਉਹਨੂੰ ਪੁੱਠੀਆਂ ਜਚੀ ਜਾਣ ਵੀ ਇਹ ਤਾਂ ਮੇਰੇ ਬੰਨੀ ਦੇਖ ਕੇ ਕਿਸੇ ਗੱਲ ਤੇ ਹੱਸੇ ਤੇ ਮੈਨੂੰ ਦਿਨ ਪਾ ਕੇ ਕਦੇ ਕਹੂਗੀ। ਉਹ ਕਹਿੰਦੀ, ਨਾ ਮਹਾਰਾਜ, ਮੇਰੇ ਤਾਂ ਚਿੰਤਾ ਖੜੀ ਹੋ ਗਈ ਦਿਲ ਨੂੰ, ਇਹ ਜ਼ਰੂਰ ਦੱਸੋ। ਚੱਲ ਕਹਿੰਦਾ ਫਿਰ ਹੁਣ ਅੱਜ ਰਾਜਧਾਨੀ ਮੈਂ ਵੀ ਛੱਡੀ, ਚੱਲ ਆਪਾਂ ਬਣਵਾਸ ਦਾ ਸੈਰ ਕਰਕੇ ਆਉਂਦੇ, ਤੈਨੂੰ ਬਣੀ 'ਚ ਜਾ ਕੇ ਦੱਸੂ, ਬਣਵਾਸ 'ਚ ਦੱਸੂ ਜਾ ਕੇ। ਰਾਜੇ ਨੇ ਇਰਾਦਾ ਕਰ ਲਿਆ ਵੀ ਆਪਾਂ ਬਣੋਵਾਸ ਦੇ ਵਿੱਚ ਜਾ ਕੇ ਇੱਕ ਤਾਂ ਕਟਾਰੀ ਆਪਦੇ ਮਾਰੀ ਤੇ ਇੱਕ ਮਾਰੀ ਰਾਣੀ ਦੇ, ਦੋਏ ਢੇਰੀ ਢੇਰੀ ਉੱਥੇ ਲਾਸ਼ਾਂ ਹੋ ਜਾਣ। ਇਹ ਮੱਥ ਕੇ ਰਾਣੀ ਨੂੰ ਲੈ ਕੇ ਤੁਰ ਗਿਆ। ਚਲੋ ਚਾਲ ਬੀਆਬਾਨ ਦੇ ਵਿੱਚ ਪਹੁੰਚ ਗਏ। ਉੱਥੇ ਗਾਹਾਂ ਇੱਕ ਜਾਲੀ ਫਿਰਦਾ ਆਪਦਾ ਇੱਜੜ ਚਾਰਦਾ, ਖੂਹ ਐ ਲੱਗਿਆ ਹੋਇਆ, ਉੱਤੇ ਡੋਲ ਪਿਆ। ਉੱਥੇ ਜਾ ਕੇ ਬਹਿ ਗਏ, ਛਾਵੇਂ ਦਮ ਲਿਆ। ਰਾਣੀ ਪਾਣੀ ਪੀ ਲਈ, ਡੋਲ ਖਿੱਚ ਪਾਣੀ ਖਿੱਚ ਲਿਆ, ਡੋਲ ਪਾਣੀ ਪੀ ਲਿਆ, ਆਰਾਮ ਕੀਤਾ ਤਾਂ ਪਹਿਰਾ ਆ ਗਿਆ। ਤਾਂ ਉਹ ਇੱਕ ਬੱਕਰੀ ਮਣ ਤੇ ਚੜ੍ਹ ਗਈ। ਮਣ ਤੇ ਚੜ੍ਹੀ, ਉਹਨੇ ਜਦੋਂ ਖੂਹ 'ਚ ਨਿਗਾਹ ਮਾਰੀ, ਉਹਦੇ ਇੱਕ ਵਿਚਾਰੇ ਵਿਚਾਲੇ ਤਿੜ ਲਮਕਦੀ ਹੈ ਜਿਹਦੇ ਸ਼ੋਭਾ ਅਤਿਅੰਤ ਪਿਆਰੀ। ਖੱਬਲ ਤਾਂ ਸਾਰੇ ਹੀ ਹੁੰਦੇ ਨੇ, ਪਰ ਸਾਰੇ ਖੱਬਲਾਂ ਚੋਂ ਨਿਆਰੀ ਗੋਭ। ਉਹਨੇ ਸੋਚਿਆ, ਮਨਾ ਤੂੰ ਤਾਂ ਤੋੜ ਨਹੀਂ ਸਕਦੀ ਉਹ, ਤੇ ਉਹਦੀ ਜਿਹੜੀ ਰੂਹ ਹੈ ਉਹ ਬੱਕਰੀ ਨੂੰ ਖਿੱਚੀ ਜਾਂਦੀ ਹੈ। ਉਹ ਕਹਿੰਦੀ ਹੈ ਮੈਨੂੰ ਖਾ। ਉਹ ਬੱਕਰੀ ਲਾਲਚ ਚ ਆ ਕੇ ਬੱਕਰੇ ਕੋਲੇ ਵਗ ਗਈ, ਬੋਕ ਫਿਰਦਾ ਸੀ। ਕਹਿੰਦੀ, ਬੇ ਬੱਕਰਿਆ। ਕਹਿੰਦਾ ਹਾਂ। ਕਹਿੰਦੀ, ਉਹ ਖੂਹ 'ਚ ਇੱਕ ਤਿੜ ਲਮਕਦੀ ਹੈ, ਜੇ ਮੈਨੂੰ ਤੋੜ ਕੇ ਦੇ ਮੈਂ ਖਾ ਲਾਂ, ਮੈਨੂੰ ਪਿਆਰੀ ਲੱਗਦੀ ਹੈ ਉਹ ਤਿੜ। ਕਿੱਥੇ? ਉਹ ਖੂਹ 'ਤੇ। ਚੱਲ ਕਹਿੰਦਾ ਮੈਨੂੰ ਦਿਖਾ।
ਬੋਕ ਚੜ੍ਹ ਗਿਆ ਮਣ ਤੇ ਨੇ ਬੱਕਰੀ ਚੜ੍ਹ ਗਈ। ਹੁਣ ਰਾਜਾ ਵੀ ਦੇਖੀ ਜਾਂਦਾ, ਰਾਣੀ ਵੀ ਦੇਖੀ ਜਾਂਦੀ ਹੈ। ਉਹ ਬੋਕ ਨੂੰ ਕਹਿਣ ਲੱਗੀ, ਹੋ ਤੇਰੀ ਜਿਹੜੀ ਲਮਕਦੀ ਹੈ ਨਾ ਅੱਧ ਵਿਚਾਲੇ, ਉਹ ਲਿਆ ਕੇ ਦੇ ਮੈਨੂੰ। ਬੋਕ ਕਹਿੰਦਾ, ਉਹ ਤੇਰੇ ਤੇ ਮੇਰੇ ਤਾਂ ਪੈਰ ਪੈਰ ਨਹੀਂ ਜਾਂਦਾ, ਕੋਈ ਪੂਛ ਨਹੀਂ ਜਾਂਦੀ, ਮੂੰਹ ਨਹੀਂ ਜਾਂਦਾ, ਉਹਨੂੰ ਮੈਂ ਕਿਸ ਤਰ੍ਹਾਂ ਤੋੜ ਸਕਦਾ? ਉਹ ਕਹਿੰਦੀ, ਫਿਰ ਮੈਂ ਤਾਂ ਮਰਦੀ ਹਾਂ। ਸਾਰੇ ਇੱਜੜ ਚੋਂ ਬੋਕ ਨੂੰ ਪਿਆਰੀ ਸੀ ਉਹ। ਉਹ ਕਹਿੰਦੀ, ਮੈਂ ਤਾਂ ਜਾਣ ਦਿਉ। ਕਹਿੰਦਾ, ਤੂੰ ਜਾਣ ਦੇਂਗੀ? ਹਾਂ। ਕਹਿੰਦਾ, ਮੈਂ ਰਾਜਾ ਭੋਜ ਨਹੀਂ ਵੀ ਤੂੰ ਮੈਨੂੰ ਮਾਰਨਾ ਚਾਹੁੰਦੀ ਹੋਵੇਂ, ਜਿਹੜਾ ਤੀਵੀਂ ਤੋਂ ਤੀਵੀਂ ਦੇ ਮੂਹਰੇ ਲਾ ਕੇ ਤੁਰ ਪਿਆ ਆਪਦੀ ਮੌਤ ਕਰਨ। ਬੋਕ ਨੇ ਦਿਨ ਚਾਰ ਮਾਰੀਆਂ ਟੱਕਰਾਂ, ਵਗਾ ਕੇ ਮਾਰੀ, ਕਹਿੰਦਾ ਸਾਰਾ ਬੱਗ ਮੇਰੇ ਹੀ ਹੈ। ਹੈਂ, ਉਹ ਰਾਜਾ ਭੋਜ ਹੁਣ ਉਹਨਾਂ ਦੀ ਸੁਣੀ ਜਾਂਦਾ। ਉਹ ਕਹਿੰਦਾ ਵੀ ਤੇਰੇ ਨਾਲ ਤਾਂ ਬੋਕ ਅਕਲ ਵਾਲਾ ਹੈ, ਜਿਹੜੇ ਨੇ ਮਰਨ ਤੋਂ ਆਪਦੇ ਤੋਂ ਇਹਦੇ ਇਹੀ ਇਹਦੇ ਹੀ ਤਿਆਗ ਕਰਤਾ। ਰਾਜੇ ਨੇ ਜਿਉਂ ਚੱਕਿਆ ਡੰਡਾ, ਤਿੰਨ ਠੋਕੇ ਰਾਣੀ ਦੇ ਢੂਹੇ 'ਚ। ਕਹਿੰਦੀ, ਬਾਤ ਤੇ ਰੱਬ ਦੇ। ਕਹਿੰਦਾ, ਨਾ ਪੁੱਛ ਲੈ, ਫੇਰ ਦੱਸੂ ਇਸਤਰੀ ਤਾੜਨਾ ਸਾਰਾ। ਕਹਿੰਦਾ, ਹੋਰ ਪੁੱਛ ਲੈ। ਕਹਿੰਦੀ, ਨਾ ਨਾ ਨਾ, ਮਾਰਾ ਸਰ ਗਿਆ, ਬਸ ਬਸ ਚਲੋ ਘਰ। ਮੈਂ ਤੂੰ ਮੁੜ ਕੇ ਮੈਂ ਨਾ ਪੁੱਛਾਂ, ਚਾਹੇ ਹੱਸਿਓ ਚਾਹੇ ਰੋਇਓ, ਜਿਹੜਾ ਪੁੱਛਣ ਦੀ ਪੁੱਛ ਬੈਠੀ ਮੈਂ। ਉੱਥੋਂ ਮੁੜ ਕੇ ਭਾਈ ਘਰੇ ਆ ਵੜੇ ਰਾਜਾ ਭੋਜ ਨੇ ਰਾਣੀ। ਤੇ ਇੰਨੀ ਕੁ ਕਹਿੰਦੇ ਹੋਏ ਖਿਮਾ ਦੇ ਜਾਚਕਾਂ, ਪਰ ਇਹ ਸਰੋਤਾ ਜਨੋ ਨਿਗਾਹ ਰੱਖਿਓ। ਮੈਂ ਪੰਡਤ ਬਿਰਜ ਲਾਲ ਧੌਲਾ ਸ਼ਿਰੋਮਣੀ ਕਵੀਸ਼ਰ ਤੁਹਾਡੇ ਅੱਗੇ ਹਾਜ਼ਰ ਹਾਂ। ਨਮਸਕਾਰ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।